ਹਰ ਰੋਜ਼ ਕਿਤੇ ਚੋਰੀਆਂ ਹੋ ਰਹੀਆਂ ਨੇ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ ਨੇ ਤੇ ਕਿਤੇ ਭੰਨ ਤੋੜ ਕੀਤੀ ਜਾ ਰਹੀ ਹੈ। ਜੀ ਹਾਂ, ਪਿੰਡ ਮਲਪੁਰ ਅੜਕਾਂ ਵਿਖੇ ਗੰਡਾਸੇ ਤੇ ਦਾਤ ਨਾਲ ਨਕਾਬਪੋਸ਼, ਜੋ ਦੱਸਿਆ ਗਿਆ ਹੈ ਕਿ ਚਾਰ ਨਕਾਬਪੋਸ਼ ਜਿਨ੍ਹਾਂ ਨੇ ਕਾਲੇ ਕੱਪੜੇ ਪਾਏ ਹੋਏ ਸਨ, ਫਾਸਟ ਫੂਡ ਦੀ ਰੇਹੜੀ ਲਾਉਣ ਵਾਲੇ ਰਾਮ ਦੀ, ਜੋ ਫਾਸਟ ਫੂਡ ਦੀ ਰੇਹੜੀ ਹੈ ਜਿਸ ਨੂੰ ਸ਼ੀਸ਼ੇ ਲੱਗੇ ਹੋਏ ਸੀ, ਚਾਰ ਮੋਟਰਸਾਈਕਲ ਸਵਾਰਾਂ ਨੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ, ਰਾਤ ਕਰੀਬ ਉਹਨਾਂ ਦੇ ਦੱਸਣ ਮੁਤਾਬਕ ਰਾਤ ਕਰੀਬ ਨੌ ਕੁ ਵਜੇ ਚਾਰ ਜਣੇ ਆਏ ਤੇ ਮੋਟਰਸਾਈਕਲ ਤੋਂ ਉਹ ਚਾਰ ਜਣੇ ਜਦੋਂ ਉਤਰੇ ਤਾਂ ਉਹਨਾਂ ਨੇ ਉਤਰ ਕੇ ਰੇਹੜੀ ਦੇ ਸ਼ੀਸ਼ੇ ਭੰਨੇ ਤੇ ਫਿਰ ਰੇਹੜੀ ਦੇ ਸ਼ੀਸ਼ੇ ਜਦੋਂ ਭੰਨ ਦਿੱਤੇ ਗਏ ਤਾਂ ਉੱਥੋਂ ਮੋਟਰਸਾਈਕਲਾਂ ਤੇ ਉਸੇ ਤਰ੍ਹਾਂ ਫਿਰ ਵਾਪਸ ਚਲੇ ਗਏ। ਪਰ ਹੁਣ ਰਾਮ ਨੂੰ ਖਤਰਾ ਇਹ ਲੱਗ ਰਿਹਾ ਹੈ ਕਿ ਅੱਜ ਤਾਂ ਸ਼ੀਸ਼ੇ ਤੋੜੇ ਗਏ ਨੇ, ਕੱਲ੍ਹ ਨੂੰ ਉਸ ਤੇ ਵੀ ਹਮਲਾ ਹੋ ਸਕਦਾ ਹੈ। ਰਾਮ ਨੇ ਇਹ ਗੱਲ ਵੀ ਦੱਸੀ ਕਿ ਉਸ ਦੀ ਕਿਸੇ ਨਾਲ ਵੀ ਕੋਈ ਨਾ ਹੀ ਬੈਰ ਵਿਰੋਧ ਹੈ ਤੇ ਨਾ ਹੀ ਦੁਸ਼ਮਣੀ ਹੈ, ਪਰ ਪਤਾ ਨਹੀਂ ਕਿ ਉਹਨਾਂ ਨੇ ਬਿਨਾਂ ਬੈਰ ਵਿਰੋਧ ਤੋਂ ਇਹ ਸ਼ੀਸ਼ੇ ਕਿਉਂ ਤੋੜੇ ਹਨ, ਇਹ ਵਾਰਦਾਤ ਕੀਤੀ ਕਿਉਂ ਹੈ।
ਹੂੰ ਕਰੀ ਹਵਾ ਲਾਈ ਜਾਵਾਂ।
ਹੁਣ ਰਾਮ ਨੂੰ ਇਹ ਚਿੰਤਾ ਸਤਾ ਰਹੀ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਬਿਨਾਂ ਕਿਸੇ ਗੱਲ ਤੋਂ ਇਹ ਸ਼ੀਸ਼ੇ ਭੰਨੇ ਹਨ, ਸ਼ੀਸ਼ੇ ਤੋੜੇ ਹਨ, ਉਸ ਤੇ ਵੀ ਹਮਲਾ ਹੋ ਸਕਦਾ ਹੈ।
ਹਾਂ, ਆ ਗਿਆ, ਆ ਗਿਆ। ਡੈਡੀ ਅੰਦਰ ਨੂੰ ਗਿਆ। ਹਾਂ ਹਾਂ ਹਾਂ, ਹੁਣ ਆਣਾ। ਆ ਦੇਖੋ।
ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ, ਇੱਕ ਬੇਨਤੀ ਹੈ ਕਿ ਚੈਨਲ ਨੂੰ ਚਲਦੇ ਚਲਦੇ ਹੀ ਇਸ ਵੀਡੀਓ ਨੂੰ, ਇਸ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ।
ਕੌਣ ਹੈ? ਪਛਾਣ ਨਹੀਂ ਹੁੰਦੀ ਨਾ।
ਘਟਨਾ ਜਿਹੜੀ ਹੋਈ ਸੀ, ਇਸ ਘਟਨਾ ਦੀ ਸਾਰੀ ਵਾਰਦਾਤ ਸੀਸੀ ਫੁਟੇਜ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ, ਜੋ ਤੁਹਾਨੂੰ ਅਸੀਂ ਇਸ ਰਿਪੋਰਟ ਦੇ ਵਿੱਚ ਦਿਖਾਈ ਹੈ, ਦਿਖਾ ਰਹੇ ਹਾਂ।
ਹੂੰ ਕਰੀ
ਆਓ ਦੇਖਦੇ ਹਾਂ ਪੂਰੀ ਰਿਪੋਰਟ।
ਜੀ ਬਾਈ, ਨਾਂ ਕੀ ਤੁਹਾਡਾ? ਨਾਮ ਕੀ ਤੁਹਾਡਾ ਜੀ?
ਨਾਮ ਨਾਮ ਤਾਂ ਮੇਰਾ ਰਾਮ ਹੈ।
ਕੀ ਗੱਲ ਹੋਈ ਆ ਜੀ ਇੱਥੇ?
ਇੱਥੇ ਹੋਇਆ ਜੀ, ਉਹ ਮੋਟਰਸਾਈਕਲ ਸੇ ਆਇਆ, ਅਚਾਨਕ ਮਾਰ ਕੇ ਗਰਾਸਾ ਚੱਲ ਗਿਆ ਜੀ, ਹੋਰ ਕੁਛ ਨਹੀਂ।
ਕੌਣ ਸੀ, ਕਿੰਨੇ ਜਣੇ ਸੀਗੇ?
ਜੋ ਚਾਰ ਜਣੇ ਸੀ ਜੀ, ਦੋ ਜਣੇ ਉਧਰ ਖੜਾ ਸੀ ਮੋਟਰਸਾਈਕਲ ਸਟਾਰਟ ਕਰਕੇ, ਦੋ ਜਣੇ ਆਇਆ ਜੀ ਮੂੰਹ ਬੰਨ ਕੇ ਕਾਲੇ ਕੱਪੜੇ ਸੇ, ਉਹ ਗਰਾਸਾ ਬੜੇ ਬੜੇ ਲਾਇਆ ਸੀ, ਉਹ ਜ਼ੋਰ ਨਾਲ ਮਾਰਿਆ।
ਹੂੰ।
ਕੱਲ ਮੇਰੇ ਵੀ ਵੀ ਮਾਰ ਸਕਦਾ। ਪ੍ਰਸ਼ਾਸਨ ਅਭੀ ਤੁਰ ਨਹੀਂ ਆਇਆ।
ਪਛਾਣ ਪਛਾਣ ਹੋਈ ਕੋਈ ਉਹਨਾਂ ਦੀ?
ਨਹੀਂ ਜੀ, ਕੋਈ ਪਹਿਚਾਨ ਨਹੀਂ ਜੀ, ਮੂੰਹ ਬਣਿਆ ਸੀ, ਕੋਈ ਪਹਿਚਾਨ ਨਹੀਂ ਜੀ। ਕੈਮਰਾ ਵੀ ਚੱਲਦਾ, उसमें भी नहीं पहचान आ रहा है।
ਕਿੰਨੇ ਜਣੇ ਸੀਗੇ?
ਚਾਰ ਜਣੇ ਜੀ, ਦੋ ਜਣੇ ਮੋਟਰਸਾਈਕਲ ਤੇ ਸੀ, ਦੋ ਜਣੇ ਇੱਧਰ ਆਇਆ ਸੀ ਜੀ।
ਮੋਟਰਸਾਈਕਲ ਦਾ ਨੰਬਰ ਤੁਸੀਂ ਨੋਟ ਕੀਤਾ ਕੋਈ?
ਨਹੀਂ, ਉਹ ਬ- ਮੋਟਰਸਾਈਕਲ ਦਾ ਨੰਬਰ ਹੈ ਨਹੀਂ ਸੀ ਜੀ।
ਅੱਛਾ, ਤੇ ਆ ਕੇ ਉਹਨਾਂ ਨੇ ਤੁਹਾਨੂੰ ਕੁਝ ਕਿਹਾ ਜਾਂ ਕੋਈ ਕੰਮ ਧਮਕੀ ਦਿੱਤੀ ਜਾਂ ਕੋਈ ਗੱਲ ਹੋਈ?
ਨਹੀਂ ਜੀ, ਕੋਈ ਧਮਕੀ ਨਹੀਂ, ਕੋਈ ਨਹੀਂ, ਕੁਛ ਨਹੀਂ ਕਿਹਾ ਮੈਨੂੰ। ਆ ਕੇ ਦੋ ਬੜਾ ਬੜਾ ਗਰਾਸ ਵਾਲਾ ਜ਼ੋਰ ਨਾਲ ਦੋਨੋਂ ਮਾਰਤਾ, ਸ਼ੀਸ਼ੇ ਤੇ ਮਾਰਿਆ।
ਹੂੰ।
ਮੈਨੂੰ ਕੁਛ ਨਹੀਂ ਬੋਲਿਆ, ਮੂੰਹ ਬਣਿਆ, ਉਹ ਮਾਰ ਕੇ ਸਿੱਧਾ ਭੱਜ ਗਿਆ।
ਅੱਛਾ।
ਜਬ ਮੈਂ ਅੰਦਰ ਸੀ, ਬਾਹਰ ਨਿਕਲਿਆ ਨਿਕਲਿਆ ਤਾਲੇ ਮੋਟਰਸਾਈਕਲ ਕੋਲ ਪਹੁੰਚ ਗਿਆ ਜੀ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਨੌ ਪੌਣੇ ਨੌ ਵਜੇ ਦੀ ਗੱਲ ਹੈ ਜੀ।
ਤੇ ਹੁਣ ਤੁਸੀਂ ਪੁਲਿਸ ਨੂੰ ਰਿਪੋਰਟ ਦਿੱਤੀ ਕਿ ਨਹੀਂ?
ਪੂਰੀ ਪੁ- ਪੁਲਿਸ ਰਿਪੋਰਟ ਦਿਆ ਜੀ, ਰਾਤ ਨੂੰ ਦਿੱਤਾ ਜੀ ਮੈਂ ਦਸ ਵਜੇ, ਉਹ ਵੀ ਨਹੀਂ ਆਇਆ ਜੀ ਕੋਈ। ਸਾਢੇ ਨੌ ਦਸ ਵਜੇ ਕੇ ਵਿੱਚ ਵਿੱਚ ਦਿੱਤਾ ਜੀ।
ਹੂੰ
ਉਹ ਉਹ ਵੀ ਕੋਈ ਸੁਣਵਾਈ ਨਹੀਂ ਜੀ।
ਹੂੰ
ਸਵੇਰੇ ਸਾਢੇ ਨੌ ਵਜੇ ਮੈਂ ਦਫ਼ਤਰ ਮੇਂ ਜਾ ਕੇ ਕੰਪਲੇਨ ਲਿਖ ਕੇ ਲੈ ਗਿਆ ਸੀ, ਉਹਨੂੰ ਦਿੱਤਾ, ਹੁਣ ਵੀ ਨਹੀਂ ਆਇਆ ਜੀ।
ਹੂੰ
ਕੋਈ ਸੁਣਵਾਈ ਨਹੀਂ ਜੀ।
ਕੀ ਹੁਣ ਮੰਗ ਕੀ ਆ ਤੁਹਾਡੀ?
ਸਾਡੇ ਜੀ ਇਹ ਜੋ ਦੇਖੋ, ਕੱਲ ਮੇਰੇ ਉੱਪਰ ਵੀ ਹਮਲਾ ਕਰ ਸਕਦਾ।
ਹਾਂ।
ਅੱਜ ਸ਼ੀਸ਼ੇ ਮੇਰੇ ਬਸ ਸ਼ੀਸ਼ਾ ਤੋੜਿਆ ਹੈ, ਉਹ ਤਾਂ ਚਲੋ ਰ- ਬਣ ਜਾਣਾ, ਜੋ ਸਾਡਾ ਪੈਰ ਹੱਥ ਤੋੜ ਦੇਣਾ, ਉਹ ਕਿੱਥੇ ਬਣਨਾ ਜੀ।
ਹੂੰ ਰਹਿੰਦੇ ਕਿੱਥੇ ਤੁਸੀਂ?
ਮੈਂ ਪਿੰਡ ਰਹਤਾ ਜੀ, ਮਾਲਪੁਰ ਅੜਕਾਂ।
ਮਾਲਪੁਰ ਅੱਗੇ ਰਹਿੰਦੇ?
ਹਾਂਜੀ ਹਾਂਜੀ।
ਠੀਕ ਹੈ ਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ। ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।